ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ ਆ। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਾਈ ਉਹਨਾਂ ਨੇ ਨੀਲੀ ਰਾਵੀ ਨਸਲ ਦੀ ਝੋਟੀ ਸੇਲ ਕਰਨੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਤਿੰਨ ਕੁ ਪਸ਼ੂ ਹੈ ਬਾਈ ਉਹਨਾਂ ਦੇ ਤੇ ਆ ਇੱਕ ਨਗ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹ ਵਧੀਆ ਜੀ। ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਨਿਰਮਲ ਸਿੰਘ ਹੈ ਬਾਈ, ਪਿੰਡ ਲੰਗਿਆਣਾ ਪੁਰਾਣਾ ਤੇ ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਛਿਆਲੀ ਦਸ ਇੱਕ ਸੈਂਤੀ।
ਇੱਕ ਵਾਰੀ ਫੇਰ ਦੱਸ ਦਿਓ।
ਚੁਰਾਨਵੇਂ ਛੇ ਛਿਆਲੀ ਦਸ ਇੱਕ ਸੈਂਤੀ।
ਬਾਈ, ਇੱਕ ਪਸ਼ੂ ਵਿਕਾਊ ਹੈ ਜੀ?
ਹਾਂ ਵੀਰੇ, ਇੱਕ ਪਸ਼ੂ ਵਿਕਾਊ ਆ, ਉਹਦਾ ਬੱਚਾ ਹੈ ਮੱਝ ਦਾ ਵੀਰੇ ਦਾ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਸੂਣਾ ਵੀਰੇ।
ਪਹਿਲੇ ਸੂਏ ਕਿੰਨਾ ਕੁ ਦੁੱਧ ਦੇ ਗਈ ਬਾਈ?
ਪਹਿਲੇ ਸੂਏ ਵੀਰੇ ਬਾਰਾਂ ਕਿਲੋ ਦੁੱਧ ਦਿੱਤਾ ਤੇ ਬਾਬਰ ਵਨ ਦਾ ਬੱਚਾ ਹੈ ਤੇ ਮਾਂ ਇਹ ਬਾਬਰਾਂ ਦਾ ਬੱਚਾ, ਮੱਝ ਆਪਾਂ ਲਈ ਸੀ, ਉਹ ਅਠਾਰਾਂ ਕਿਲੋ ਦੁੱਧ ਦੇ ਹਜੇ ਵੀ ਇਹਦੀ ਆ, ਮਤਲਬ ਅਠਾਰਾਂ ਕਿਲੋ ਦੁੱਧ ਦਿੰਦੀ ਆ ਹੁਣ ਗੱਭਣ।
ਆਪ ਖੁਦ ਬਾਬਰ ਬੰਦੀ ਆ। ਠੀਕ ਹੈ। ਇਹਨੇ ਬਾਰਾਂ ਕਿਲੋ ਦਿੱਤਾ।
ਇਹਨੇ ਬਾਰਾਂ ਕਿਲੋ ਦਿੱਤਾ ਵੀਰੇ। ਤੇ ਵੀਰੇ ਲੈ ਜੂਗੀ ਹਫ਼ਤਾ ਆਰਾਮ ਨਾਲ।
ਕਿੰਨੇ ਕੁ ਦਿਨ ਲੈ ਜੂ? ਹਫ਼ਤਾ ਕੁ।
ਹਾਂ,
ਅੱਗੇ ਸਾਹਨ ਤੋਂ ਬਣੀ ਕਿ ਸੀਮਨ ਲੱਗਾ ਜੀ?
ਅੱਗੇ ਸੀਮਨ ਲੱਗਾ ਵੀਰੇ।
ਕਿਹੜੇ ਬੁੱਲ ਦਾ?
ਉਹ ਵੀਰੇ ਦੇਖਣਾ, ਸੀਮਨ ਦੇਖ ਕੇ ਦੱਸ ਦਿਆਂਗੇ।
ਠੀਕ ਹੈ ਜੀ। ਦਿਨ ਕਿੰਨੇ ਦੱਸਿਆ ਜੀ?
ਨਹੀਂ, ਹਫ਼ਤਾ ਲੈ ਜੂ ਵੀਰੇ ਪੂਰਾ।
ਕੱਢੀਏ ਬਾਹਰ ਨੂੰ, ਤੋਰ ਕੇ ਥਣ ਹਵਾਨਾ ਵਿਖਾ ਦਈਏ ਸਾਰਿਆਂ ਨੂੰ। ਦੋਸਤੋ, ਆ ਇਹਦੀ ਮਾਂ ਖੜੀ ਹੈ। ਬਾਈ ਦੱਸਦਾ ਕਿ ਇਹਦੇ ਥੱਲੋਂ ਅਸੀਂ ਅਠਾਰਾਂ ਕਿਲੋ ਦੁੱਧ ਚੋਇਆ। ਬਾਕੀ ਤੁਸੀਂ ਸਕਰੀਨ ਤੇ ਇਹਦੀ ਮਾਂ ਵੇਖ ਰਹੇ ਆ। ਇਹਦੀ ਧੀ ਸੇਲ ਹੈ। ਬਾਬਰ ਵਨ ਦੀ ਧੀ ਹੈ ਜੀ ਇਹ।
ਹਾਂ, ਬਾਬਰ ਵਨ ਦੀ ਵੀਰੇ।
ਬਾਬਰ ਵਨ ਦੀ ਬਾਈ ਦੱਸਦਾ ਕਿ ਇਹ ਧੀ ਹੈ। ਦੂਜੇ ਸੂਏ ਝੋਟੀ ਸੂੰਦੀ ਹੈ, ਨੀਲੀ ਰਾਵੀ ਨਸਲ ਦੀ ਹੈ। ਪਹਿਲੇ ਸੂਏ ਬਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਇਹਦੇ ਥੱਲੋਂ ਅਸੀਂ ਚੋਇਆ। ਹੁਣ ਦੂਜੇ ਸੂਏ ਸੂਣ ਨੂੰ ਤਿਆਰ ਹੈ। ਇੱਕ ਹਫਤਾ ਡੇਟ ਮੁਤਾਬਕ ਕੱਚੀ ਹੈ। ਕੱਦ ਵੱਡਾ ਹੀ ਹੈ, ਵਜਨ ਬਹੁਤ ਹੈ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ। ਥਣਾਂ ਦੀ ਸਾਫ ਸੁਥਰੀ ਹੈ, ਚਾਰ ਹੀ ਥਣ ਹੈ, ਗੈਪ 'ਚ ਲੱਗੇ ਹੋਏ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਛੇ ਸੱਤ ਦਿਨ ਹਫ ਡੇਟ ਮੁਤਾਬਕ ਹਫਤੇ ਦੀ ਕੱਚੀ ਹੈ। ਕੋਈ ਦਿਨਾਂ ਤੇ ਵੀ ਸੂ ਸਕਦਾ ਤੇ ਕੋਈ ਦੋ ਦਿਨ ਪਸ਼ੂ ਉੱਪਰ ਵੀ ਲੈ ਸਕਦਾ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਹਫਤਾ ਖੰਡ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ, ਕਰਮ ਵਾਲੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਨੀਲੀ ਰਾਵੀ ਨਸਲ ਦੀ, ਦੂਜਾ ਸੂਆ ਝੋਟੀ, ਘਰੇਲੂ ਝੋਟੀ ਹੈ, ਕੋਈ ਵਪਾਰ ਦਾ ਕੰਮ ਨਹੀਂ। ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਤਾ ਸੀ। ਮਾਂ ਇਹਦੀ ਖੜੀ ਹੈ, ਬਸ ਬੰਨ ਲਈਏ ਬਈ, ਜਿਹਨੇ ਵੇਖਣੀ ਹੋਵੇ ਅਗਲਾ ਆਪਦੀ ਵੇਖ ਕੇ ਤਸੱਲੀ ਕਰ ਲੇ। ਤਿੰਨ ਕੀ ਪਸ਼ੂ ਆ ਬਾਈ ਉਹਨਾਂ ਦੀ ਸੇਵਾ ਸੰਭਾਲ ਚੰਗੀ ਆ। ਪਸ਼ੂ ਤਕਰੀਬਨ ਤਿੰਨੇ ਹੀ ਰਾਜੀ ਆ ਤੇ ਇਹ ਇੱਕ ਨਗ ਸੇਲ ਹੈ।
ਅੱਗੇ ਵੀ ਬਾਈ ਦੱਸਦਾ ਕਿ ਸੀਵਨ ਹੀ ਲੱਗਾ, ਬਾਕੀ ਬਾਈ ਕਹਿੰਦਾ ਵੇਖ ਕੇ ਦੱਸ ਦਿਆਂਗੇ ਕਿਹੜੇ ਸਾਹਨ ਤੋਂ ਗੱਭਣ ਆ। ਆਪ ਬਾਬਰ ਬੰਦ ਦੀ ਧੀ ਹੈ। ਥਣ ਚਾਰ ਹੀ ਹੈ, ਹੱਥ ਦੀ ਚਵਾਈ ਵਾਲੇ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋਸਤੋ, ਸੋਹਣੇ ਮੂੰਹ ਮੱਥੇ ਦੀ, ਕੁੰਡਾ ਸਿੰਗ ਆ, ਨੀਲੀ ਰਾਵੀ ਦੀਆਂ A to Z ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਪੂਛ ਨੀਲੀ ਰਾਵੀ ਵਾਲੀ, ਸੂਲ ਤੇ ਨਿਸ਼ਾਨ ਆ, ਨੀਲੀ ਰਾਵੀ ਵਾਲੀ ਗੁਲਾਬੀ ਮਣਕੀ ਅੱਖ ਹੈ। ਮੁੱਲ ਬਈ ਜਾਇਜ਼ ਆ ਲੈਣ ਦੇਣ ਵਾਲਾ ਜੀ?
ਮੁੱਲ ਵੀਰੇ ਵੈਸੇ ਤਾਂ ਫੋਨ ਤੇ ਕਰ ਦਾਂਗੇ, ਬੜਾ ਵਧੀਆ ਕਰਾਂਗੇ, ਕਿਉਂਕਿ ਯਾਰ ਵਪਾਰੀ ਭਰਾ ਵੀ ਲੈ ਜਾਂਦਾ ਤੇ ਫੋਨ ਤੇ ਕਰ ਦਾਂਗੇ ਤੇ ਰੇਟ ਜਾਇਜ਼ ਹੀ ਕਰਾਂਗੇ, ਬਾਹਲਾ ਨਹੀਂ ਕਰਦੇ।
ਹੂੰ, ਸਹੀ ਹੈ।
ਉਹ ਬ- ਬਾਈ ਦੇ ਵੱਡੇ ਜਿਹੜਾ ਚੋਂਦਾ ਸੀ, ਉਹਦੇ ਸੱਟ ਲੱਗ ਗਈ ਸੀ, ਬਿਜਲੀ ਲੱਗ ਗਈ ਸੀ ਕਰਕੇ, ਉਹਦੇ ਕਰਕੇ ਵੇਚ ਦੇਣੀ, ਕੋਈ ਪਰੇਸ਼ਾਨੀ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਉਹ ਬਾਈ ਉਹ ਚੋਂਦਾ ਸੀ ਤੇ ਉਹ ਹੱਥ ਤੇ ਸੱਟ ਲੱਗ ਗਈ, ਮਜਬੂਰੀ ਕਰਕੇ ਵੇਚਦੇ ਬਾਈ ਕੋਈ ਤਾਂ।
ਅੱਛਾ ਜੀ, ਮਜਬੂਰੀ ਕਰਕੇ ਹੀ ਵੇਚਦੇ ਆ। ਕੀ ਆਸ ਉਮੀਦ ਦੁੱਧ ਦੀ?
ਮੁੱਲ ਦੁੱਧ ਵੀਰੇ ਚੌਦਾਂ ਤੋਂ ਪਾਰ ਕਰੂ, ਦੁੱਧ ਨੂੰ ਖਰੀ ਆ ਪੂਰੀ ਪੂਰੀ ਸੀਲ ਠੰਡੀ ਹੈ ਵੀਰੇ।
ਠੀਕ ਹੈ ਜੀ। ਸੀਲ ਸਾਊ?
ਬਾਕੀ ਤੋਰੇ ਤੋਂ ਪਤਾ ਨੂੰ ਪਤਾ ਲੱਗ ਹੀ ਜਾਂਦਾ।
ਹਾਂ, ਇਹ ਤਾਂ ਗੱਲ ਹੈਗੀ ਹੈ।
ਹਾਂ, ਝੋਟੀ ਠੀਕ ਠੰਡੀ, ਇਹਦੀ ਮਾਂ ਵੀ ਸੁਭਾਅ ਠੰਡਾ ਸੀਗਾ।
ਠੀਕ ਹੈ ਜੀ। ਦੋਸਤੋ, ਬਾਈ ਕਹਿੰਦੇ ਝੋਟੀ ਸੀਲ ਸਾਊ ਹੈ, ਇਹਦੀ ਮਾਂ ਦਾ ਵੀ ਸੁਭਾਅ ਠੰਡਾ ਹੀ ਹੈ। ਬਾਕੀ ਤੁਸੀਂ ਵੇਖ ਸਕਦੇ ਹੋ, ਮੌਜ ਨਾਲ ਖੜੀ ਪੱਠੇ ਖਾਈ ਜਾਂਦੀ ਹੈ।
ਮੱਝ ਨੂੰ ਸਾਡੇ ਸੱਤ ਅੱਠ ਸੂਆ ਹੋ ਗਿਆ ਵੀਰੇ, ਘਰੇ ਹੀ ਆ ਮੱਝ ਆਪਣੇ ਕੋਲੇ।
ਠੀਕ ਹੈ ਜੀ।
ਹਾਂ।
ਸੱਤ ਅੱਠ ਸੂਏ ਬਾਈ ਦੱਸਦਾ ਕਿ ਮੱਝ ਸੂ ਹਟੀ ਹੈ ਹੁਣ ਤੱਕ। ਇਹਦੀ ਧੀ ਹੈ ਜਿਹੜੀ ਸੇਲ ਹੈ। ਬਾਰਾਂ ਕਿਲੋ ਦੁੱਧ ਚੋਇਆ ਪਹਿਲੇ ਸੂਏ ਪਲੂਣ ਥੱਲੋਂ, ਦੂਜੇ ਸੂਏ ਸੂਣ ਨੂੰ ਤਿਆਰ ਹੈ। ਚੌਦਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਮਜਬੂਰੀ ਜੀ ਕਰਕੇ ਬਾਈ ਕਹਿੰਦਾ ਸੇਲ ਕਰਨ ਲੱਗਿਆ। ਬਾਈ ਹੁਣੀ ਕਹਿੰਦੇ ਸਾਡਾ ਬ੍ਰਦਰ ਵੱਡਾ ਉਹੀ ਚਵਾਈ ਕਰਦਾ ਸੀ, ਉਹਦੇ ਥੋੜੀ ਜਿਹੀ ਸੱਟ ਲੱਗੀ ਕਰਕੇ ਤਾਂ ਕਰਕੇ ਅਸੀਂ ਸੇਲ ਕਰਨ ਲੱਗੇ ਆ, ਨਹੀਂ ਤਾਂ ਕੋਈ ਇਰਾਦਾ ਹੈ ਨਹੀਂ ਸੀ ਸੇਲ ਕਰਨ ਦਾ। ਝੋਟੀ ਸੋਹਣੀ ਆ, ਮੂੰਹ ਮੱਥੇ ਦੀ ਸੁਨੱਖੀ ਆ, ਕੁੰਡਾ ਸਿੰਗ ਹੈ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਕੱਦ ਵੱਡਾ ਹੀ ਹੈ, ਵਜਨ ਬਹੁਤ ਹੈ। ਮੁੱਲ ਵੀਰ ਕਹਿੰਦਾ ਜਾਇਜ਼ ਹੀ ਹੋਊਗਾ, ਕਰ ਲਾਂਗੇ ਫੋਨ ਤੇ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਤੁਸੀਂ ਬਾਈ ਜੀ ਉਹਨਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਪਰ ਝੋਟੀ ਬਹੁਤ ਸੋਹਣੀ ਹੈ। ਬਾਕੀ ਤੁਸੀਂ ਜਦੋਂ ਘਰੇ ਆਓਗੇ, ਆ ਕੇ ਵੇਖੋਗੇ, ਤੁਹਾਡੇ ਵੀ ਕਰਮਾਂ ਵਾਲੀ ਮਨ ਲੱਗੂਗੀ। ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।